ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਬਰਾਤ ਲੈ ਕੇ ਫਗਵਾੜੇ ਤੇ ਇੱਧਰ ਆਪਣੀਆਂ ਖੜੀਆਂ ਗੱਡੀਆਂ ਟਰੈਵਲਾਂ। ਆਹ ਖੜੇ ਪਾਇਲਟ, ਅੱਠ ਟਰੈਵਲਾਂ ਮੋਹਾਲੋਂ ਤੋਂ ਫਗਵਾੜੇ ਦੀ ਬਰਾਤ ਆ। ਇੱਕ ਆਹ ਗੱਡੀ ਆ Mercedes.
ਉਹ ਆ ਜਾ ਹੁਣ।
ਜੱਸਾ ਚਲਾ ਰਿਹਾ ਜੀ Mercedes ਇਹ। ਇਹ ਆਪਣੇ ਕਾਂਤਾ ਬਾਈ। ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ। ਸ਼ਾਬਾਸ਼, ਕਿਆ ਬਾਤ ਹੈ।
ਮੂੰਹ ਤਾਂ ਵਿੱਚੋਂ ਦੀਂਹਦਾ ਨਹੀਂ।
ਹੌਲੀ ਚਲਾ, ਹੌਲੀ, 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 ਮੂਹਰੇ ਵੀ ਦੇਖ। ਵੀਡੀਓ ਬਣਾ ਲਓ ਵੇ ਇਹਦੀ। ਇੱਕ ਸ਼ੀਸ਼ੇ ਕਾਲੇ, ਇੱਕ ਵਿੱਚ ਬੰਦਾ।
ਮੈਂ ਉਹੀ ਤਾਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਜ ਵਿਆਹ ਤੇ ਆਏ ਹੋ। ਤੇ ਮੁੰਡਾ ਕਹਿੰਦਾ Mercedes ਚਲਾਣੀ ਆ, ਅਸੀਂ ਕਿਹਾ ਚੱਲ ਚਲਾ ਲਾ, ਕੋਈ ਗੱਲ ਨਹੀਂ। ਬਸ, ਬਸ, ਲੱਗ ਗਈ ਬੇਟਾ, ਲੱਗ ਗਈ।
ਚੱਲ, ਚੱਲ।
ਇੱਕ ਬੰਦਾ ਉਹ ਕੱਪੜਾ ਮਾਰੀ ਜਾਂਦਾ, ਸਵੇਰ ਦਾ ਕੱਪੜਾ ਹੀ ਮਾਰੀ ਜਾਂਦਾ, ਇਹ ਜਦ ਆਇਆ। ਹੈਲੋ, ਕੀ ਖਾਧਾ ਤੈਂ ਕੱਪੜਾ ਹੀ ਮਾਰੀ ਜਾਂਦਾ ਅੱਜ? ਅੱਛਾ, ਅੱਛਾ, ਅੱਛਾ। ਕਹਿੰਦਾ ਰੰਗ ਚਿੱਟਾ ਤੇ ਮੈਂ ਦਾਗ ਲਾਹਣਾ ਆ, ਜਿਹੜੇ ਦਾਗ ਪਏ ਉਹ। ਕਿਹੜੇ ਪਿੰਡੋਂ ਆਏ ਮਹਾਰਾਜ? ਹੈਂ?
ਚੱਕ ਰੋਂਦਾ।
ਇਹ ਕਿੱਥੇ ਆ?
ਗੜ੍ਹਸ਼ੰਕਰ ਤੋਂ 7-8।
ਅੱਛਾ, ਬਰਾਤ ਨਾਲ ਆਇਆ? ਇਹਦੇ ਨਾਲ ਆਇਆ ਸੀ? ਤੇਰਾ ਮਿੱਤਰ ਹੈ, ਹੈਂ?
ਮਿੱਤਰ ਹੀ ਸਮਝ ਲਓ।
ਅੱਛਾ, ਅੱਛਾ।
ਉਹ ਫੈਨ ਹੋ ਗਿਆ ਇਹ ਸਾਡਾ।
ਹਾਂ, ਹਾਂ, ਫੈਨ ਹੋ ਗਿਆ। ਇਹ ਕਾਂਤਰਾਜ ਕਾਂਤਾ ਜੀ।
ਦੇਖੀ, ਦੇਖੀ, ਦੇਖੀ।
ਕੋਈ ਨਾ, ਹੁੰਦੀ ਦਾ ਹੁੰਦੀ ਇੱਧਰ ਦੇਖੀ। ਇਹ ਮਨਦੀਪ ਸਨਾਵੇ ਵਾਲਾ, ਇਹਨਾਂ ਦਾ ਚੈਨਲ ਬਣਾਇਆ, ਮਨਦੀਪ ਟਰੈਵਲ ਵਾਲਾ। ਪਾਰਕਿੰਗ ਬਹੁਤ ਵਧੀਆ, ਵਿੱਚ ਸਟੇਜ ਵੀ ਬਣਾਈ ਹੋਈ ਇਹਨਾਂ ਨੇ, ਪੈਲਸ ਵਾਲਿਆਂ ਨੇ। ਹਾਂ ਜੱਸਿਆ, ਤੇਰਾ ਲਾਈਵ ਚੱਲ ਰਿਹਾ, ਕਿੱਦਾਂ ਦਾ ਲੱਗਿਆ ਬਈ?
ਬਹੁਤ ਸੋਹਣਾ ਜੀ, ਬਹੁਤ ਸੋਹਣੀ ਗੱਡੀ ਹੈ, ਅੱਛੀ ਗਾੜੀ।
ਅੱਛਾ।
ਹਾਂਜੀ।
ਠੀਕ।
ਬਾਕੀ ਆਪਾਂ ਤਾਂ ਆਹੀ ਚਲਾਣੇ ਆ, ਦੇਖੋ ਵੀਰ ਜੀ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਕਿਹੜੀ ਗੱਡੀ ਚਲਾਣੇ, ਦਿਖਾ ਲਓ ਭਾਜੀ ਮਾੜਾ ਜਿਹਾ।
ਆਪਾਂ ਆਹ ਚਲਾਣੇ ਆ ਜੀ, ਟਰੈਵਲ।
ਆਹ ਗੱਡੀਆਂ ਚਲਾਣੇ ਉਦਾਂ। ਠੀਕ ਹੈ ਜੀ।
ਹਾਂਜੀ, ਹਾਂਜੀ।
ਇਹਦਾ ਆਪਾਂ ਇੱਕ ਬਸ ਸ਼ੌਂਕ ਲਈ
ਸ਼ੌਂਕ ਰਾਈਡ ਕੀਤੀ ਇਹਨੇ।
ਆ ਆਪਣੇ, ਬਹੁਤ ਸੋਹਣੀ ਗੱਡੀ ਆ, ਮੂਹਰੇ ਦਿਖਾ ਲਓ, ਫਰੰਟ ਦਿਖਾ ਲਓ ਭਾਜੀ ਨੂੰ।
ਇਹ ਸਜਾਈ ਹੋਈ ਬਹੁਤ
ਮਹਿੰਗੀ ਇਹ। ਤੁਸੀਂ ਟਾਇਰਾਂ ਤੇ ਉੱਠ ਖੜੋ।
ਕੋਈ
ਬਸ ਠੀਕ ਆ।
ਹਾਂਜੀ ਹਾਂਜੀ, ਕਰ ਲਓ। ਹਾਂਜੀ, ਇਹ ਮੰਗਾ ਬਾਈ ਆ। ਮੰਗਾ ਬਾਈ, ਕਿੱਥੋਂ ਆਏ ਤੁਸੀਂ?
ਨਵਾਂ ਸ਼ਹਿਰ ਤੋਂ।
ਇਹ ਨਵਾਂ ਸ਼ਹਿਰ ਦੇ ਆਪਣੇ ਪਾਇਲਟ ਆ। ਉਹ ਤੇ ਕਿੱਥੇ ਚੜਿਆ, ਉਹ ਦੇਖੋ। ਉਹ ਜੁੱਤੀ ਪਾ ਕੇ ਨਹੀਂ ਪੁੱਤ ਚੜੀਦਾ ਇੱਥੇ। ਠੀਕ ਹੈ ਜੀ, ਹੁਣ ਕਰੀਏ ਫੇਰ ਬੰਦ। ਓਕੇ ਜੀ, ਸਾਰਿਆਂ ਨੂੰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਫੁੱਲ ਸਪੋਰਟ ਹੈ ਆਪਣੀ ਕਿਸਾਨਾਂ ਨੂੰ।
ਜਿੰਦਾਬਾਦ ਜਿੰਦਾਬਾਦ।
ਤੇ ਜਿਹੜੇ
ਸਾਰੇ ਜਾਣੇ ਵੱਧ ਤੋਂ ਵੱਧ ਸ਼ੇਅਰ ਕਰੋ ਮੇਰਾ ਭਰਾ, ਠੀਕ ਆ। ਦੂਜੀ ਗੱਲ, ਸਪੋਰਟ ਕਿਸਾਨਾਂ ਦੀ ਫੁੱਲ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ।
ਚਲੋ, ਸਤਿ ਸ੍ਰੀ ਅਕਾਲ।
ਉਹਦਾ ਨਾਂ ਨੂੰ।